ਭਾਰਤ ਅੰਦਰ ਲੋਕ ਸਭਾ ਚੋਣਾਂ ਜਿਹੜੀਆਂ ਚੱਲ ਰਹੀਆਂ ਨੇ ਜੀ, ਉਹਨਾਂ ਦੇ ਜਿਹੜਾ ਸ਼ੁਰੂਆਤੀ ਗੇੜ ਦੇ ਵਿੱਚ ਸਿਰਫ 2 ਦਿਨ ਦਾ ਸਮਾਂ ਬਚਿਆ। 19 ਤਰੀਕ ਨੂੰ ਜਿਹੜਾ ਸ਼ੁਰੂਆਤ ਹੋ ਜਾਣੀ ਆ ਆਪਣੀਆਂ ਲੋਕ ਸਭਾ ਚੋਣਾਂ ਦੀ। ਸੋ ਪੰਜਾਬ ਦੇ ਵਿੱਚ ਤਕਰੀਬਨ ਸਥਿਤੀ ਜਿਹੜੀ ਸਪਸ਼ਟ ਹੁੰਦੀ ਜਾ ਰਹੀ ਹੈ। ਇਹਦੇ ਤੇ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸੂਚੀ ਦੀ ਤੇ BJP ਦੇ ਵੱਲੋਂ ਜਿਹੜੇ ਨਾਮ ਐਲਾਨੇ ਗਏ ਨੇ। ਇਸੇ ਤਰੀਕੇ ਨਾਲ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ ਨੇ, ਉਹਨਾਂ ਦੀ ਇੱਕ ਇੰਟਰਵਿਊ ਦੇ ਉੱਤੇ ਲੈ ਕੇ ਕਾਫੀ ਸਾਰੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ, ਉਹਦੇ ਤੇ ਗੱਲ ਕਰਦੇ ਹਾਂ ਤੇ ਇਹਦੇ ਨਾਲ ਨਾਲ ਜਿਹੜਾ ਇੱਕ ਕਿਸਾਨੀ ਮਸਲਾ, ਉਹਦੇ ਤੇ ਗੱਲ ਕਰਾਂਗੇ। ਇਸੇ ਤਰੀਕੇ ਨਾਲ ਜੇਕਰ ਆਪਾਂ ਸ਼ੁਰੂਆਤ ਕਰੀਏ ਤਾਂ ਜਿਹੜੇ ਇੰਟਰਨੈਸ਼ਨਲ ਮਸਲੇ ਨੇ, ਜਿਹੜਾ ਈਰਾਨ ਤੇ ਇਜ਼ਰਾਈਲ ਦਾ ਮਸਲਾ ਉੱਥੇ ਫਸਿਆ ਹੋਇਆ। ਇਜ਼ਰਾਈਲ ਦਾ ਕਹਿਣਾ ਕਿ ਅਸੀਂ ਈਰਾਨ ਨੂੰ ਜੇ ਜਵਾਬ ਦੇਵਾਂਗੇ ਇਹਦਾ ਤੇ ਜ਼ਰੂਰ ਦੇਵਾਂਗੇ ਕਿ ਸਾਡੇ ਉੱਤੇ ਜੇ ਕਿਸੇ ਵੀ ਵੈਸਟਰਨ ਕੰਟਰੀ ਦੇ ਉੱਤੇ ਇਸ ਲੈਵਲ ਦਾ ਹਮਲਾ ਹੋਇਆ ਹੁੰਦਾ ਤਾਂ ਕੀ ਪੱਛਮੀ ਮੁਲਕ ਇਹਦਾ ਜਵਾਬ ਨਾ ਦਿੰਦੇ? ਪਰ ਇੱਥੇ ਫਿਰ ਇਹ ਵੀ ਆਰਗੂਮੈਂਟ ਬਣਦਾ ਕਿ ਭਾਈ ਹਾਲਾਂਕਿ ਇਜ਼ਰਾਈਲ ਨੇ ਕਦੀ ਕਬੂਲਿਆ ਤਾਂ ਨਹੀਂ, ਪਰ ਇਹ ਮੰਨਿਆ ਜਾਂਦਾ ਕਿ ਜਿਹੜਾ ਸੀਰੀਆ ਦੇ ਅੰਦਰ ਹਮਲਾ ਹੋਇਆ ਸੀਗਾ ਈਰਾਨ ਦੇ ਕੌਂਸੂਲੇਟ ਦੇ ਉੱਤੇ, ਉਹ ਇਜ਼ਰਾਈਲ ਦੇ ਵੱਲੋਂ ਕੀਤਾ ਗਿਆ। ਸੋ ਕਿਸੇ ਵੀ ਜਿਹੜਾ ਕੌਂਸੂਲੇਟ ਨੂੰ ਉਹਨੂੰ ਇਸ ਤਰੀਕੇ ਨਾਲ ਉਹਨੂੰ ਅਟੈਕ ਕਰਨਾ, ਇਹ ਵੀ ਗਲਤ ਗੱਲ ਹੈ। ਸੋ ਈਰਾਨ ਨੇ ਕਿਹਾ ਵੀ ਇਹੀ ਆ ਕਿ ਅਸੀਂ ਇਹਦਾ ਜਵਾਬ ਦਿੱਤਾ। ਸੋ ਹੁਣ ਜਿਹੜੇ ਆ ਇਧਰੋਂ ਯੂਕੇ ਦੇ ਫੋਰਨ ਸੈਕਟਰੀ ਨੇ ਡੇਵਿਡ ਕੈਮਰਨ ਸਾਹਿਬ ਜਿਹੜੇ ਆ, ਉਹ ਪਹੁੰਚੇ ਹੋਏ ਨੇ ਜਿਹੜਾ ਇਜ਼ਰਾਈਲ ਦੇ ਅੰਦਰ ਤੇ ਉਹ ਇੱਕ ਤਾਂ ਉਹਨਾਂ ਨੇ ਕਿਹਾ ਕਿ ਮੈਂ ਇਸ ਲੈਵਲ ਦਾ ਹਮਲਾ ਹੋਇਆ ਇਜ਼ਰਾਈਲ ਦੇ ਉੱਤੇ ਸੋਲੀਡੈਰਿਟੀ ਵਿਅਕਤ ਕਰਨ ਉੱਥੇ ਪਹੁੰਚੇ ਨੇ ਤੇ ਨਾਲ ਦੀ ਨਾਲ ਉਹਨਾਂ ਦਾ ਵੀ ਇਹ ਕਹਿਣਾ ਕਿ ਜਿਹੜੀ ਟੈਨਸ਼ਨਸ ਹੋਰ ਨਹੀਂ ਵਧਣੀਆਂ ਚਾਹੀਦੀਆਂ। ਤੇ ਵੈਸੇ ਵੀ ਯੂਕੇ ਦੇ ਵਿੱਚ ਵੀ ਇਲੈਕਸ਼ਨਾਂ ਨੇ, ਉਧਰ ਯੂਐਸ ਦੇ ਵਿੱਚ ਜੋ ਬਾਈਡਨ ਵੀ ਬਿਲਕੁਲ ਨਹੀਂ ਚਾਹੁਣਗੇ ਕਿ ਜਿਹੜਾ ਮਿਡਲ ਈਸਟ ਦੇ ਵਿੱਚ ਟੈਨਸ਼ਨਸ ਹੋਰ ਵਧਣ, ਹੋਰ ਕਨਫਲਿਕਟ ਵਧੇ। ਅੱਗੇ ਯੂਕਰੇਨ ਰਸ਼ੀਆ ਨਹੀਂ ਸੂਤ ਆ ਰਿਹਾ ਉਹਨਾਂ ਤੋਂ, ਇਜ਼ਰਾਈਲ ਤੇ ਗਾਜ਼ਾ ਦੇ ਵਿੱਚ ਜੋ ਵੀ ਚੱਲ ਰਿਹਾ ਉਹ ਸਾਡੇ ਸਾਹਮਣੇ ਹੈ। ਤੇ ਫਿਰ ਇਹ ਗੱਲ ਸਾਹਮਣੇ ਆ ਵੀ ਗਈ ਹੈ ਕਿ USA ਨੇ ਇਹ ਵੀ ਕਹਿ ਦਿੱਤਾ ਕਿ ਜੇਕਰ ਇਜ਼ਰਾਈਲ ਨੇ ਈਰਾਨ ਦੇ ਉੱਤੇ ਹਮਲਾ ਕਰਨਾ, ਕੋਈ ਅਫੈਂਸਿਵ ਐਕਸ਼ਨ ਕਰਨਾ, ਤਾਂ ਅਸੀਂ ਇਹਨਾਂ ਦਾ ਨਾਲ ਨਹੀਂ ਦੇਵਾਂਗੇ, ਅਸੀਂ ਇਹਨਾਂ ਦਾ ਸਾਥ ਨਹੀਂ ਦੇਵਾਂਗੇ, ਕਿਉਂਕਿ ਜਿਹੜਾ ਉਹਨਾਂ ਦੇ ਇਜ਼ਰਾਈਲ ਦੇ ਬਚਾਅ ਦੇ ਵਿੱਚ ਯੂਕੇ ਨੇ ਵੀ ਸਾਥ ਦਿੱਤਾ ਇਜ਼ਰਾਈਲ ਦਾ ਤੇ USA ਨੇ ਵੀ ਸਾਥ ਦਿੱਤਾ। ਇਹਨਾਂ ਨੇ ਵੀ ਜਿਹੜੇ ਡਰੋਨਸ ਈਰਾਨ ਨੇ ਦਾਗੇ ਸੀਗੇ, ਉਹਨਾਂ ਨੂੰ ਮਾਰ ਗਿਰਾਉਣ ਦੇ ਵਿੱਚ ਇਹਨਾਂ ਜਿਹੜੇ ਮੁਲਕਾਂ ਨੇ ਮਦਦ ਕੀਤੀ ਹੈ। ਸੋ ਇਹਦੇ ਨਾਲ ਨਾਲ ਕੱਲ੍ਹ ਆਪਾਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਯੂਕੇ ਦੇ ਵਿੱਚ ਇੱਕ ਜਿਹੜਾ ਸਮੋਕਿੰਗ ਬੈਨ ਬਿੱਲ ਆ ਕਿ ਜਿਹੜਾ ਯੂਕੇ ਦੇ ਵਿੱਚ ਵੀ ਉਹਨੂੰ 2009 ਤੋਂ ਬਾਅਦ ਜਿਹਦਾ ਜਿਹਦਾ ਜਨਮ ਹੋਇਆ ਉਹ ਕਦੇ ਵੀ ਇੱਥੇ ਸਿਗਰਟ ਨਾ ਖਰੀਦ ਪਾਵੇ। ਉਹਨੂੰ ਲੈ ਕੇ ਕੱਲ੍ਹ ਜਿਹੜਾ ਹਾਊਸ ਆਫ ਕਾਮਨ ਦੇ ਅੰਦਰ ਪਹਿਲੀ ਵਾਰ ਤਾਂ ਇਹ ਜਿਹੜਾ ਫਸਟ ਰੀਡਿੰਗ ਦੇ ਵਿੱਚ ਪਾਸ ਹੋ ਗਿਆ। ਹੁਣ ਇਹਦੇ ਤੇ ਦੁਬਾਰਾ ਜਿਹੜੀ ਗੱਲਬਾਤ ਹੋਣੀ ਸ਼ੁਰੂ ਹੋਣੀ ਹੈ, ਇਹ ਕਾਨੂੰਨ ਬਣਦਾ ਜਾਂ ਨਹੀਂ ਇਹਨੂੰ ਹੁਣ ਇੱਕ ਮੈਂ ਇਹਦੇ ਤੇ BBC ਦਾ ਆਰਟੀਕਲ ਦੇਖ ਰਿਹਾ ਸੀ, ਉਹਨਾਂ ਨੇ ਕਿਹਾ ਕਿ ਇੱਕ ਇਹ ਵੀ ਹੋ ਸਕਦਾ ਸੂਨਕ ਸਾਹਿਬ ਨੂੰ ਕਿਤੇ ਨਾ ਕਿਤੇ ਲੱਗਦਾ ਕਿ ਮੇਰੀ ਸ਼ਾਇਦ ਮੇਰੇ ਦੁਬਾਰਾ ਵਾਪਸੀ ਤਾਂ ਨਹੀਂ ਹੋਣੀ। ਸੋ ਕਿਉਂਕਿ ਜਿਸ ਤਰੀਕੇ ਦੇ ਓਪੀਨੀਅਨ ਪੋਲਸ ਨੇ ਤੇ ਇਹ ਵੀ ਹੋ ਸਕਦਾ ਕਿ ਉਹ ਲੰਬੀ ਲੈਗਸੀ ਦੇ ਬਾਰੇ ਸੋਚਦੇ ਹੋਣ, ਕਿਉਂਕਿ ਲੇਬਰ ਇਸ ਬਿੱਲ ਦੇ ਹੱਕ ਦੇ ਵਿੱਚ ਹੈ ਤੇ ਜੇਕਰ ਇਹ ਕਾਨੂੰਨ ਬਣ ਜਾਂਦਾ ਤੇ ਕੱਲ੍ਹ ਨੂੰ ਲੇਬਰ ਦੀ ਸਰਕਾਰ ਵੀ ਬਣਦੀ ਹੈ, ਪਰ ਫਿਰ ਵੀ ਉਹ ਇਹਨੂੰ ਜਿਹੜਾ ਬਿੱਲ ਨੂੰ ਜਾਂ ਕਾਨੂੰਨ ਨੂੰ ਹਟਾਉਣਗੇ ਨਹੀਂ। ਸੋ ਆਬਵੀਅਸਲੀ ਸੂਨਕ ਸਰਕਾਰ ਦਾ ਜਿਹੜਾ ਕਾਨੂੰਨ ਇਹ ਹਮੇਸ਼ਾ ਯਾਦ ਰੱਖਿਆ ਜਾਵੇਗਾ। ਪਰ ਕੀ ਇਹ ਪਾਸ ਹੋ ਜਾਵੇਗਾ ਜਾਂ ਕੀ ਇਹਨੂੰ ਫਿਰ ਜਿਹੜਾ ਯੂਕੇ ਦੇ ਵਿੱਚ ਕਿਸ ਤਰੀਕੇ ਨਾਲ ਦੇਖਿਆ ਜਾਵੇਗਾ, ਕਿਉਂਕਿ ਇੱਕ ਡਿਵਾਈਸਿਵ ਜਿਹੜਾ ਇਹ ਏਜੰਡਾ ਆ, ਇੱਕ ਡਿਵਾਈਸਿਵ ਜਿਹੜੀ ਆ ਇਹ ਇਸ਼ੂ ਹੈ। ਦੋ ਸਾਬਕਾ ਪ੍ਰਧਾਨ ਮੰਤਰੀ ਜਿਹੜੇ ਆ ਉਹ ਇਸ ਤੋਂ ਪਰੇ ਹੋ ਚੁੱਕੇ ਆ। ਬੋਰਿਸ ਜੌਨਸਨ ਸਾਹਿਬ ਨੇ ਤਾਂ ਇਹ ਗੱਲ ਵੀ ਕਹੀ ਹੈ ਕਿ ਪਾਗਲਪਨ ਵਾਲੀ ਗੱਲ ਹੈ ਇਸ ਤਰੀਕੇ ਨਾਲ ਬੈਨ ਕਰਨਾ, ਕਿਉਂਕਿ ਜਿੱਥੇ ਲੋਕਾਂ ਦਾ ਇੱਕ ਕਈਆਂ ਦਾ ਇਹ ਮੰਨਣਾ ਕਿ ਤੁਹਾਨੂੰ ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ, ਸਾਨੂੰ ਨਹੀਂ ਦੱਸਣਾ ਲੋਕਾਂ ਨੂੰ ਚਾਹੀਦਾ ਕਿ ਉਹਨਾਂ ਨੇ ਕੀ ਖਾਣਾ, ਕੀ ਪੀਣਾ, ਕੀ ਕਰਨਾ। ਸੋ ਇਹ ਇਹਦੇ ਤੇ ਆਪਾਂ ਲਗਾਤਾਰ ਖੈਰ ਗੱਲ ਕਰਦੇ ਰਵਾਂਗੇ। ਪਰ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਿ ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤੇ ਜੇਕਰ TikTok ਤੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਤੇ ਕਮੈਂਟ ਦੇ ਕੇ ਆਪਣੀ ਪ੍ਰਤੀਕਿਰਿਆ ਵੀ ਜ਼ਰੂਰ ਦਿਆ ਕਰੋ, ਜਿਸ ਵੀ ਪਲੇਟਫਾਰਮ ਤੋਂ ਤੁਸੀਂ ਨਾਲ ਜੁੜਦੇ ਹੋ, ਕਿ ਤੁਹਾਨੂੰ ਆਪਣੇ ਜਿਹੜੀਆਂ ਗੱਲਾਂ ਬਾਤਾਂ ਆਪਾਂ ਕਰੀਦੀਆਂ ਉਹ ਕਿਵੇਂ ਦੀਆਂ ਲੱਗਦੀਆਂ, ਜਾਂ ਕੋਈ ਕਿਸੇ ਸਪੈਸ਼ਲ ਖਬਰ ਦੇ ਉੱਤੇ ਤੁਸੀਂ ਚਾਹੁੰਦੇ ਹੋ ਕਿ ਆਪਾਂ ਗੱਲ ਕਰੀਏ ਜਾਂ ਕਿਸੇ ਵੀ ਵਿਸ਼ੇ ਦੇ ਉੱਤੇ, ਉਹ ਵੀ ਆਪਾਂ ਕਰ ਸਕਦੇ ਹਾਂ। ਸੋ ਆਮ ਆਦਮੀ ਪਾਰਟੀ ਦੀ ਜਿਹੜੀ ਸੂਚੀ ਆ ਗਈ ਹੈ ਜੀ, 13 ਦੇ 13 ਇਹਨਾਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। ਮੈਂ ਨਾਮ ਤੁਹਾਡੇ ਨਾਲ ਸਾਂਝੇ ਕਰ ਲੈਣਾ ਜੀ। ਇੱਕ ਤਾਂ ਗੁਰਦਾਸਪੁਰ ਤੋਂ ਜਿਹੜਾ ਇਹ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਇਹ ਬਟਾਲਾ ਤੋਂ MLA ਨੇ ਆਮ ਆਦਮੀ ਪਾਰਟੀ ਦੇ। ਵੈਸੇ ਜੀ 8 MLA ਤੇ 5 ਮੰਤਰੀ ਆਮ ਆਦਮੀ ਪਾਰਟੀ ਨੇ ਜਿਹੜੇ ਆ, 8 MLA ਨੇ, ਇਹਨਾਂ ਦੇ ਵਿੱਚੋਂ 5 ਜਿਹੜੇ ਮੰਤਰੀ ਨੇ ਜਿਹੜੇ ਆਮ ਆਦਮੀ ਪਾਰਟੀ ਨੇ ਆਪਣੇ ਕੈਂਡੀਡੇਟਸ ਬਣਾਏ ਨੇ। ਸੋ ਫਿਰੋਜ਼ਪੁਰ ਤੋਂ ਜੀ ਮੁਕਤਸਰ ਦੇ MLA ਨੇ ਜਗਦੀਪ ਸਿੰਘ ਕਾਕਾ ਬਰਾੜ, ਲੁਧਿਆਣਾ ਤੋਂ ਨੇ ਜੀ ਸੈਂਟਰਲ ਲੁਧਿਆਣਾ ਦੇ MP, sorry central Ludhiana ਤੋਂ ਜਿਹੜੇ ਆਮ ਆਦਮੀ ਪਾਰਟੀ ਦੇ MLA ਨੇ ਅਸ਼ੋਕ ਪ੍ਰਾਸ਼ਰ ਤੇ ਅਸ਼ੋਕ ਪ੍ਰਾਸ਼ਰ ਪੱਪੀ, ਜਲੰਧਰ ਤੋਂ ਪਵਨ ਕੁਮਾਰ ਟੀਨੂ ਹੁਣੇ-ਹੁਣੇ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਤੇ ਬਾਕੀ ਇਹ ਜਿਹੜੀਆਂ ਕੱਲ ਨਾਮ ਸਾਹਮਣੇ ਆਏ ਸੀ, ਬਾਕੀ ਜਿਹੜੀ ਲਿਸਟ ਆਲਰੇਡੀ ਸਾਨੂੰ ਪਤਾ ਹੀ ਆ, ਜਿਵੇਂ ਕਰਮਜੀਤ ਅਨਮੋਲ ਸਾਹਿਬ ਆ ਫਰੀਦਕੋਟ ਤੋਂ, ਸਾਬਕਾ ਕਾਂਗਰਸੀ ਗੁਰਪ੍ਰੀਤ ਸਿੰਘ ਜੀਪੀ ਫਤਿਹਗੜ੍ਹ ਸਾਹਿਬ ਤੋਂ ਨੇ, ਚੀਫ ਸਪੋਕਸਪਰਸਨ ਨੇ ਆਮ ਆਦਮੀ ਪਾਰਟੀ ਦੇ ਮਾਲਵਿੰਦਰ ਸਿੰਘ ਕੰਗ ਅਨੰਦਪੁਰ ਸਾਹਿਬ ਤੋਂ ਨੇ, ਰਾਜਕੁਮਾਰ ਚੱਬੇਵਾਲ ਹੁਸ਼ਿਆਰਪੁਰ ਤੋਂ ਨੇ, ਸੰਗਰੂਰ ਤੋਂ ਮੀਤ ਹੇਰ ਸਾਹਿਬ ਨੇ, ਬਠਿੰਡਾ ਤੋਂ ਖੁੱਡੀਆ ਸਾਹਿਬ ਨੇ, ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਮਿਨਿਸਟਰ ਨੇ, ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ ਮਿਨਿਸਟਰ ਨੇ, ਪਿੱਛੇ ਇਹਨਾਂ ਨੇ ਬੜਾ ਹੀ ਇੱਕ ਬੇਹੁਦਾ ਜਿਹਾ ਬਿਆਨ ਵੀ ਦਿੱਤਾ ਸੀ, ਤੇ ਪਟਿਆਲਾ ਤੋਂ ਬਲਵੀਰ ਸਿੰਘ ਨੇ। ਸੋ ਇਹ ਹੁਣ ਆਮ ਆਦਮੀ ਪਾਰਟੀ ਨੂੰ ਸੋਚਣਾ ਚਾਹੀਦਾ ਕਿ ਇਹ ਕਿਉਂ ਨਹੀਂ ਆਪਣੀ ਲੀਡਰਸ਼ਿਪ ਜਿਹੜੀ ਆ ਇਹਨੂੰ ਇਹ ਬਣਾ ਸਕੇ। 2014 ਦੇ ਵਿੱਚ ਜਦੋਂ ਇੰਡੀਆ ਦੇ ਵਿੱਚੋਂ ਕਿਸੇ ਨੇ ਵੀ ਇਹਨਾਂ ਨੂੰ ਕੋਈ MP ਨਹੀਂ ਸੀ ਦਿੱਤਾ, ਕੋਈ ਇਹਨਾਂ ਦਾ ਨੁਮਾਇੰਦਾ ਜਿੱਤ ਨਹੀਂ ਸੀ ਸਕਿਆ, ਉਦੋਂ 4 MP Punjab ਨੇ ਬਣਾ ਕੇ ਦਿੱਤੇ ਸੀ। ਤੇ ਪੰਜਾਬ ਦੇ ਵਿੱਚ ਲੀਡਰਸ਼ਿਪ ਦੀ ਇੰਨੀ ਘਾਟ, ਤੁਹਾਨੂੰ ਆਪਣੇ MLA ਉਤਾਰਨੇ ਪੈ ਰਹੇ ਨੇ, MPs ਉਤਾਰਨੇ ਪੈ ਰਹੇ ਨੇ, ਤੇ ਜਿਹੜਾ ਆਮ ਲੋਕਾਂ ਦੀ ਤਾਂ ਗੱਲ ਛੱਡੋ, ਸੱਚੀ ਗੱਲ ਹੈ ਕਿ ਮੀਡੀਆ ਦੇ ਵਿੱਚ ਵੀ ਸਾਨੂੰ ਬਹੁਤ ਇਹਨਾਂ ਨਾਵਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ। ਜਦੋਂ 92 ਜਿੱਤੇ ਸੀ, ਉਦੋਂ ਬਾਅਦ ਇਹ ਸਾਰੀ ਜਿਹੜੀ ਹੈ ਨਾ ਇਹ ਸੈਂਟਰਲਾਈਜੇਸ਼ਨ ਇੱਕ ਤਰੀਕੇ ਨਾਲ ਜਿਹੜੀ ਪਾਵਰ ਦੀ ਹੁੰਦੀ ਆ। ਕਈ ਵਾਰ ਜਦੋਂ ਆਪਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਜਾਂ ਇਹ ਬੁਰਾ ਲੱਗੇ ਜਾਂ ਨਹੀਂ, ਪਰ ਇਹ ਸਾਰੀਆਂ ਪਾਰਟੀਆਂ ਨਾ ਇਸ ਵੇਲੇ ਚੱਲਦੀਆਂ ਇਸੇ ਹੀ ਮਾਡਲ ਤੇ ਆ। ਵੈਸੇ ਇਹ ਸਾਰੇ ਜੇਕਰ ਆਪਾਂ ਪ੍ਰਧਾਨ ਮੰਤਰੀ ਮੋਦੀ ਦੇ ਬਾਰੇ ਇਹ ਕਹਿੰਦੇ ਨਾ ਕਿ ਪਾਵਰ ਨੂੰ ਇੱਕੋ ਥਾਂ ਤੇ ਇਕੱਠਾ ਕੀਤਾ ਜਾ ਰਿਹਾ, ਇੱਕ ਦੋ ਬੰਦੇ ਜਿਹੜੇ ਫੈਸਲੇ ਕਰਦੇ ਨੇ ਮੁਲਕ ਦੇ, ਤੇ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਕੀ ਇਹ ਕਿੱਦਾਂ ਕਰਨਗੇ ਜੀ? ਭਗਵੰਤ ਮਾਨ ਤੋਂ ਇਲਾਵਾ ਪੰਜਾਬ ਦੇ ਵਿੱਚ ਹੋਰ ਕਿੰਨੇ ਕੁ ਲੀਡਰ ਆਮ ਆਦਮੀ ਪਾਰਟੀ ਨੇ ਜਿਹੜੇ ਆ ਪੈਦਾ ਕੀਤੇ ਆ? ਤੁਸੀਂ ਆਪਣੇ ਵੈਸੇ ਵੀ ਇਹ ਪਾਰਟੀ ਦੀ ਤਾਂ ਚਲੋ ਵਿਚਾਰਧਾਰਾ ਹੈ ਹੀ ਕੋਈ ਨਹੀਂ, ਉਸ ਤਰੀਕੇ ਨਾਲ ਤਾਂ ਵਿਚਾਰਧਾਰਕ ਪਾਰਟੀ ਨਹੀਂ, ਬਟ ਸਟਿਲ ਜੇਕਰ ਤੁਸੀਂ ਇਹ ਚਾਹੋ ਕਿ ਥੱਲੇ ਹੇਠਲੇ ਲੈਵਲ ਦੇ ਉੱਤੇ ਸਾਰੇ ਮੰਤਰੀ MLAs ਕੰਮ ਕਰਨ, ਫਿਰ ਹੀ ਲੀਡਰਸ਼ਿਪ ਤੁਹਾਡੀ ਡਿਵੈਲਪ ਹੁੰਦੀ ਹੁੰਦੀ ਆ। ਹੁਣ ਤੁਹਾਨੂੰ ਵੱਖ-ਵੱਖ ਪਾਰਟੀਆਂ ਤੋਂ ਲੈਣੇ ਪੈ ਰਹੇ ਨੇ ਜਾਂ ਜਿਹੜੇ ਆਪਣੇ MLA ਆ ਉਹਨਾਂ ਨੂੰ ਹੀ ਤੁਹਾਨੂੰ ਮੈਂਬਰ ਆਫ ਪਾਰਲੀਮੈਂਟ ਦੇ ਤੌਰ ਤੇ ਉਤਾਰਨਾ ਪੈ ਰਿਹਾ। ਤੇ ਇੱਕ ਪਾਸੇ ਅਸੀਂ ਚੰਗੇ ਸਿਸਟਮ ਦੀ, ਚੰਗੀ ਜਿਹੜੀ ਆ ਲੋਕਾਂ ਨੂੰ ਸੇਵਾਵਾਂ ਦੇਣ ਦੀ ਤੇ ਲੋਕਾਂ ਦੇ ਪੈਸੇ ਬਚਾਉਣ ਦੀ ਗੱਲ ਕਰਦੇ ਹਾਂ, ਤਾਂ ਜਦੋਂ ਹੁਣ ਇਹਨਾਂ ਜਗ੍ਹਾਵਾਂ ਤੇ ਜਿਹੜੀਆਂ 8 MLAs ਨੇ ਤੇ ਜੇਕਰ ਇੱਥੇ ਫਿਰ ਜਿਮਨੀ ਚੋਣਾਂ ਹੋਣਗੀਆਂ, ਉਹਦਾ ਬੋਝ ਕਿਹਦੇ ਤੇ ਪੈਣਾ? ਸੋ ਖੈਰ, ਇਹ ਬਹੁਤ ਸਾਰੀਆਂ ਗੱਲਾਂ ਨੇ। ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਇੱਕ ਨਵੀਂ ਪਾਰਟੀ ਸੀ, ਲੋਕਾਂ ਦੇ ਕੋਲ ਕਾਫੀ ਜਿਹੜਾ ਲੋਕਾਂ ਨੂੰ ਉਹਨਾਂ ਤੋਂ ਉਮੀਦਾਂ ਵੀ ਸੀਗੀਆਂ। ਉਹਨਾਂ ਨੇ ਪੰਜਾਬ ਦੇ ਵਿੱਚ ਕਿਹੋ ਜਿਹਾ ਕੰਮ ਕੀਤਾ ਜਾਂ ਨਹੀਂ, ਇਹਦਾ ਫੈਸਲਾ ਤਾਂ ਲੋਕਾਂ ਨੇ 5 ਸਾਲਾਂ ਬਾਅਦ ਕਰਨਾ, ਪਰ ਹਜੇ ਤੱਕ ਉਹਨਾਂ ਨੂੰ ਕੀ ਲੱਗ ਰਿਹਾ ਉਹਦਾ ਫੈਸਲਾ ਹੁਣੇ ਲੋਕਾਂ ਨੇ 2-3 ਮਹੀਨਿਆਂ 'ਚ ਆਪਾਂ ਨੂੰ ਪਤਾ ਲੱਗ ਜਾਣਾ। ਪਰ ਇਹ ਜ਼ਰੂਰ ਹੈ ਕਿ ਇਸ ਤੋਂ ਇੱਕ ਗੱਲ ਜਾਪਦੀ ਆ ਕਿ ਲੀਡਰਸ਼ਿਪ ਦੀ ਤਾਂ ਇਹਨਾਂ ਕੋਲ ਜ਼ਰੂਰ ਘਾਟ ਹੈ, ਨਹੀਂ ਤਾਂ ਇਹ ਆਪਣੇ ਹੀ ਤੁਹਾਡੇ ਅੱਛਾ, ਇਹ ਵੀ ਗੱਲ ਮੀਡੀਆ ਦੇ ਵਿੱਚ ਲਗਾਤਾਰ ਆਉਂਦੀ ਰਹੀ ਹੈ ਕਿ ਜਿਹੜੇ ਮਿਨਿਸਟਰਾਂ ਨੂੰ ਇਹਨਾਂ ਨੇ ਉਤਾਰਿਆ MP ਦੀ ਜਿਹੜੀ ਚੋਣ ਦੇ ਵਿੱਚ ਜਾਂ MLAs ਨੂੰ, ਉਹ ਕੋਈ ਜ਼ਿਆਦੇ ਜਿਹੜਾ ਉਤਸ਼ਾਹਿਤ ਨਹੀਂ ਸੀ ਜਾ ਕੇ ਜੰਗ ਲੜਨ ਦੇ ਵਿੱਚ। ਇਹ ਸਿਆਸੀ ਜਿਹੜੀ ਜੰਗ ਹੋਣੀ ਆ, ਉਹ ਚਾਹੁੰਦੇ ਸੀ ਕਿ ਜਿਹੜੀ ਉਹਨਾਂ ਨੂੰ ਪਦਵੀ ਦੇ ਉੱਤੇ ਹੈਗੇ ਨੇ ਉਹਦੇ ਤੇ ਬਣੇ ਰਹਿਣ। ਚਲੋ, BJP ਦੇ ਵੱਲੋਂ ਵੀ ਆਪਣੇ ਪੰਜਾਬ ਦੇ ਜਿਹੜੇ ਹੋਰ 3 ਕੈਂਡੀਡੇਟਸ ਦਾ ਨਾਮ ਐਲਾਨਿਆ ਗਿਆ। ਇੱਕ ਤਾਂ ਕਾਫੀ ਜ਼ਿਆਦਾ ਜਿਹੜਾ ਐਕਸਪੈਕਟਡ ਹੀ ਸੀ, parmpal kaur sidhu ਬਠਿੰਡਾ ਤੋਂ। ਸੋ ਮਲੂਕਾ ਸਾਹਿਬ ਦੀ ਜਿਹੜੀ ਡਾਟਰ ਇਨ ਲੋ ਆ, ਉਹ ਆ ਗਏ ਨੇ ਮੈਦਾਨ ਦੇ ਵਿੱਚ। ਤੇ ਹੁਣ ਬਠਿੰਡਾ ਦੇ ਵਿੱਚ ਕਿਉਂਕਿ ਆਲਰੇਡੀ ਹਰਸਿਮਰਤ ਕੌਰ ਬਾਦਲ ਜੀ ਦਾ ਨਾਮ ਤਾਂ ਨਹੀਂ ਐਲਾਨਿਆ ਗਿਆ, ਪਰ ਉਹਨਾਂ ਨੇ ਕਿਹਾ ਜੇਕਰ ਮੈਂ ਚੋਣ ਲੜਨੀ ਆ ਤਾਂ ਬਠਿੰਡਾ ਤੋਂ ਹੀ ਲੜਨੀ ਆ। ਸੋ ਹੁਣ ਦੇਖਦੇ ਹਾਂ ਆਪਾਂ, ਬਠਿੰਡਾ ਤੋਂ ਕਾਫੀ ਤਗੜੀ ਲੜਾਈ ਜੀ, ਸਿਆਸੀ ਲੜਾਈ ਜਿਹੜੀ ਇਹ ਹੋ ਜਾਣੀ ਹੈ। ਸਾਬਕਾ MLA ਨੇ ਜੀ ਮਨਜੀਤ ਸਿੰਘ ਮੰਨਾ, ਇਹਨਾਂ ਨੂੰ ਖਡੂਰ ਸਾਹਿਬ ਤੋਂ BJP ਨੇ ਟਿਕਟ ਦਿੱਤੀ ਆ ਤੇ ਹੁਸ਼ਿਆਰਪੁਰ ਤੋਂ ਸੋਮ ਪ੍ਰਕਾਸ਼ ਜਿਹੜੇ ਉਹਨਾਂ ਦੇ ਸਿਟਿੰਗ MP ਨੇ, ਉਹਨਾਂ ਦੀ ਪਤਨੀ ਅਨੀਤਾ ਜਿਹੜੀ ਆ ਸੋਮ ਪ੍ਰਕਾਸ਼, anita som parkash ਜੀ ਨੂੰ ਟਿਕਟ ਦਿੱਤੀ ਗਈ ਆ ਹੁਸ਼ਿਆਰਪੁਰ ਤੋਂ। ਹੁਸ਼ਿਆਰਪੁਰ ਦੇ ਵਿੱਚ BJP ਦਾ ਕਾਫੀ ਇਹਨਾਂ ਦਾ ਚੰਗਾ ਉੱਥੇ ਹੈਗਾ ਦਬਦਬਾ ਤੇ ਇਹ ਸੋਮ ਪ੍ਰਕਾਸ਼ ਜੀ ਕਾਫੀ ਲੰਬੇ ਸਮੇਂ ਤੋਂ ਇਸ ਖਿੱਤੇ ਦੀ ਜਿਹੜੀ ਨੁਮਾਇੰਦਗੀ ਕਰਦੇ ਆਏ ਨੇ BJP ਦੇ ਵੱਲੋਂ। ਸੋ ਇਹ ਅੱਗੇ ਵੀ ਜਦੋਂ ਆਪਣਾ ਇਕੱਠੇ ਚੋਣਾਂ ਲੜਦੇ ਹੁੰਦੇ ਸੀਗੇ ਅਸੈਂਬਲੀ ਦੀਆਂ, ਤੇ ਉਦੋਂ ਵੀ ਇਹ ਕਿਉਂਕਿ BJP ਦੇ ਹਿੱਸੇ ਹੁੰਦੀ ਸੀ ਤਾਂ ਸੋਮ ਪ੍ਰਕਾਸ਼ ਜੀ ਇੱਥੋਂ MLA ਦੇ ਤੌਰ ਤੇ ਵੀ ਉਹ ਹਮੇਸ਼ਾ ਹੁੰਦੇ ਸੀ। ਸੋ ਇਹ ਜਿਹੜਾ ਹੁਸ਼ਿਆਰਪੁਰ ਦੀ ਸੀਟ ਤੋਂ ਇਹਨਾਂ ਨੇ ਉਹਨਾਂ ਦੀ ਵਾਈਫ ਨੂੰ ਟਿਕਟ ਦਿੱਤੀ ਹੈ। ਜਿਹੜਾ BJP ਦੀ ਸਥਿਤੀ ਆਪਾਂ ਕਹਿ ਸਕਦੇ ਹਾਂ ਕਿ ਹੌਲੀ-ਹੌਲੀ ਜਿਹੜੀ ਬਿਹਤਰ ਹੁੰਦੀ ਜਾ ਰਹੀ ਹੈ, ਚਾਰ ਕੋਨੀ ਮੁਕਾਬਲਾ ਬਣਦਾ ਜਾ ਰਿਹਾ ਤਕਰੀਬਨ ਤਕਰੀਬਨ ਇੱਕ ਦੋ ਸੀਟਾਂ ਤੇ ਆਪਾਂ ਪੰਜ ਕੋਣੀ ਵੀ ਕਹਿ ਸਕਦੇ, ਖਾਸ ਕਰਕੇ ਕਿਉਂਕਿ ਸੰਗਰੂਰ ਤੋਂ ਜਿਹੜੇ ਸਿਟਿੰਗ MP ਨੇ ਉਹ ਸਿਮਰਨਜੀਤ ਸਿੰਘ ਮਾਨ ਨੇ। ਹਾਲਾਂਕਿ ਮੈਨੂੰ ਲੱਗਦਾ ਕਿ ਜਿਹੜੀ ਗੱਲ ਆਮ ਆਦਮੀ ਪਾਰਟੀ ਦੇ ਲਈ ਕਹੀ ਜਾ ਸਕਦੀ ਆ, ਉਹ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਬਾਰੇ ਵੀ ਕਹੀ ਜਾ ਸਕਦੀ ਹੈ। ਜਦੋਂ ਲੋਕਾਂ ਨੇ ਉਹਨਾਂ ਨੂੰ ਜਿਮਨੀ ਚੋਣ ਜਿਤਾਈ ਸੀ, ਉਸ ਤੋਂ ਬਾਅਦ ਉਹਨਾਂ ਦੀ ਪਾਰਟੀ ਕਿੰਨਾ ਕੁ ਉਹਨਾਂ ਦਾ ਵਿਸਥਾਰ ਹੋਇਆ ਜਾਂ ਨਹੀਂ। ਤੇ ਖੈਰ, ਉਹਨਾਂ ਨੇ ਲੱਖਾ ਸਿਧਾਣਾ ਸਾਹਿਬ ਜਿਹੜੇ ਆ ਉਹਨਾਂ ਨੂੰ ਤਾਂ ਆਪਣੀ ਪਾਰਟੀ ਦੇ ਵਿੱਚ ਲੈ ਲਿਆ ਤੇ ਉਹ ਬਠਿੰਡਾ ਤੋਂ ਉਮੀਦਵਾਰ ਹੋਣਗੇ ਜਿਹੜੇ ਅਕਾਲੀ ਦਲ ਅੰਮ੍ਰਿਤਸਰ ਦੇ। ਤੇ ਆਪਾਂ ਜਿਹੜੇ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਇੰਟਰਵਿਊ ਦਿੱਤੀ ਆ ਜੀ ANI ਨੂੰ, ਬਹੁਤ ਉਹਦੇ ਤੇ ਗੱਲ ਹੋ ਰਹੀ ਆ। ਵੈਸੇ ਸੁਭਾਵਿਕ ਵੀ ਸੀ ਕਿਉਂਕਿ ਆਮ ਤੌਰ ਤੇ ਪ੍ਰਧਾਨ ਮੰਤਰੀ ਨਾ ਤਾਂ ਪ੍ਰੈਸ ਕਾਨਫਰੰਸ ਕਰਦੇ ਨੇ, ਨਾ ਹੀ ਇਸ ਤਰੀਕੇ ਦੀ ਕੋਈ ਇੰਟਰਵਿਊ ਦਿੰਦੇ ਨੇ। ਸੋ ਹੁਣ ਜਿਹੜੇ ਵਿਰੋਧੀ ਨੇ ਜੀ, ਉਹਨਾਂ ਨੇ ਤਾਂ ਇਹਦੇ ਤੇ ਬਹੁਤ ਸਾਰੇ ਜਿਹੜੇ ਕ੍ਰਿਟਿਸਿਜ਼ਮ ਵੀ ਕੀਤਾ ਤੇ ਆਪਾਂ ਆਉਣ ਵਾਲੇ, ਕਿਉਂਕਿ ਲੰਬਾ ਹੋ ਜਾਣਾ ਅਦਰਵਾਈਜ਼, ਆਉਣ ਵਾਲੇ ਵੀਲੌਗ ਦੇ ਵਿੱਚ ਆਪਾਂ ਤੁਹਾਡੇ ਨਾਲ ਇਹ ਵੀ ਜ਼ਿਕਰ ਕਰਦੇ ਹਾਂ ਕਿ ਜਿਹੜੇ ਇਹਨਾਂ ਦੇ ਉੱਤੇ ਕੀ ਕ੍ਰਿਟਿਸਿਜ਼ਮ ਆ ਰਿਹਾ ਤੇ ਵੀ ਕਿਹੜੀਆਂ ਗੱਲਾਂ ਨੂੰ ਲੈ ਕੇ। ਪਰ ਕਿਉਂਕਿ PM Modi ਸਾਹਿਬ ਨੇ ਚਿਰ ਬਾਅਦ ਇੰਟਰਵਿਊ ਦਿੱਤੀ ਆ ਤੇ ਇਹਦੇ ਤੇ ਗੱਲ ਹੋਣੀ ਬਣਦੀ ਆ। ਸੋ ਕਿਹੜੀਆਂ-ਕਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ? ਇੱਕ ਤਾਂ ਉਹਨਾਂ ਨੇ ਕਿਹਾ ਕਿ 2000 ਜਿਹੜਾ 47 ਆ, ਇਹਦਾ ਜਿਹੜਾ ਮਾਈਲਸਟੋਨ ਉਹਨਾਂ ਨੇ ਰੱਖਿਆ, ਉਹ ਇਸ ਕਰਕੇ ਆ ਕਿ ਉਹ ਚਾਹੁੰਦੇ ਨੇ ਕਿ ਦੁਨੀਆ ਆਪਣੇ ਜਿਹੜਾ ਭਾਰਤ ਦਾ ਜਿੰਨੇ ਵੀ ਡਿਪਾਰਟਮੈਂਟਸ ਨੇ, ਸਰਕਾਰੀ ਡਿਪਾਰਟਮੈਂਟਸ ਜਾਂ ਵੱਖ-ਵੱਖ ਤੌਰ ਤੇ ਇਵਨ ਪ੍ਰਾਈਵੇਟ ਅਦਾਰੇ ਵੀ ਨੇ, ਸਾਰੇ ਜਾਣੇ ਅਸੀਂ ਇਹ ਸੋਚ ਕੇ ਕੰਮ ਕਰੀਏ ਕਿ ਅਸੀਂ 2047 ਤੱਕ ਆਪਣੇ ਮੁਲਕ ਨੂੰ ਜਿਹੜਾ ਡਿਵੈਲਪ ਕਰਨਾ ਜਾਂ ਉਹਨੂੰ ਬਿਹਤਰ ਬਣਾਉਣਾ। ਸੋ ਇੱਕ ਚੰਗੀ ਗੱਲ ਹੈ ਜਿਹੜੀ ਇਸ ਤਰੀਕੇ ਦੀ ਨੀਤੀਆਂ ਹੋਣੀਆਂ ਚਾਹੀਦੀਆਂ ਆਗੂਆਂ ਦੀਆਂ, ਭਵਿੱਖਮਈ ਨੀਤੀਆਂ ਕਿ ਅਸੀਂ ਆਉਣ ਵਾਲੇ 20 ਸਾਲਾਂ ਦੇ ਵਿੱਚ ਆਪਣੇ ਮੁਲਕ ਨੂੰ ਕਿੱਥੇ ਦੇਖਣਾ ਚਾਹੁੰਦੇ ਹਾਂ। Is really good point ਕਿ ਅਸੀਂ ਉਸ ਹਿਸਾਬ ਦੇ ਨਾਲ ਕੰਮ ਕਰੀਏ। ਸੋ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਮੈਂ ਇਸ ਕਰਕੇ 2047 ਦਾ ਜਿਹੜਾ ਇਹ ਮਾਈਲਸਟੋਨ ਰੱਖਿਆ ਕਿ ਅਸੀਂ ਸਾਰੇ ਜਿਹੜੇ ਹੌਲੀ-ਹੌਲੀ ਆਪਣੇ ਮੁਲਕ ਨੂੰ ਬਿਹਤਰ ਬਣਾਉਂਦੇ ਬਣਾਉਂਦੇ ਉੱਥੇ ਤੱਕ ਲੈ ਕੇ ਜਾਈਏ। ਇਲੈਕਸ਼ਨਾਂ ਬਾਰੇ ਇਹਨਾਂ ਨੇ ਕਿਹਾ ਲੋਕਤੰਤਰ ਦਾ ਮੇਲਾ ਹੁੰਦਾ ਤੇ ਉਹਨਾਂ ਨੇ ਕਿਹਾ ਕਿ ਸਪੋਰਟਸਮੈਨਸ਼ਿਪ ਵਰਗੀ ਜਿਹੜੀ ਆ ਭਾਵਨਾ ਤੁਹਾਡੇ ਵਿੱਚ ਭਰਦੇ ਆ। ਤੇ ਇਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਅਗਲਾ ਵਾਰ ਜਿਹੜਾ ਮੇਰਾ ਕਾਰਜਕਾਲ ਆ ਅਗਲਾ, ਉਹਦੇ ਵਿੱਚ ਮੈਂ ਸਪੀਡ ਵੀ ਵਧਾਉਣੀ ਆ ਤਾਂ ਉਹਦੇ ਵਿੱਚ ਮੈਂ ਸਕੇਲ ਵੀ ਵਧਾਉਣਾ ਆ। ਤੇ ਫਿਰ ਇਹਨਾਂ ਨੂੰ ਪੁੱਛਿਆ ਗਿਆ ਕਿ ਜਿਹੜਾ ਇਹ ਇਹਨਾਂ ਨੇ ਖੈਰ ਇਹ ਵੀ ਦਾਅਵਾ ਕੀਤਾ ਕਿ ਜਿਹੜਾ ਰਾਮ ਮੰਦਿਰ ਹੈ ਉਹਦਾ ਰਾਜਨੀਤਿਕਰਨ ਜਿਹੜਾ ਉਹ ਵਿਰੋਧੀ ਧਿਰਾਂ ਨੇ, ਖਾਸ ਕਰਕੇ congress ਵਾਲੇ, ਇਹਨਾਂ ਦਾ ਇਸ਼ਾਰਾ ਸੀ ਕਿ ਉਹਨਾਂ ਨੇ ਕੀਤਾ, ਅਸੀਂ ਨਹੀਂ ਇਹਦਾ ਸਿਆਸੀਕਰਨ ਕੀਤਾ। ਮੋਦੀ ਦੀ ਗਾਰੰਟੀ ਉਹਨਾਂ ਨੂੰ ਪੁੱਛਿਆ ਗਿਆ ਕਿ ਹੁਣ ਤਾਂ ਸਾਰਾ ਕੁਝ ਮੋਦੀ ਦੇ ਆਲੇ ਦੁਆਲੇ ਘੁੰਮ ਰਿਹਾ, ਜਿਵੇਂ ਆਪਾਂ ਵੀ ਗੱਲ ਕੀਤੀ ਸੀ ਕਿ ਬਹੁਤ ਜ਼ਿਆਦਾ ਪਾਵਰ ਦਾ ਜਿਹੜਾ ਕੇਂਦਰੀਕਰਨ ਜਾਂ ਸੈਂਟਰਲਾਈਜੇਸ਼ਨ ਹੋ ਰਹੀ ਆ। ਤੇ ਉਹਨਾਂ ਨੇ ਕਿਹਾ ਜੀ ਕਿ ਕਿਉਂਕਿ ਲੋਕਾਂ ਨੂੰ ਸਿਆਸਤਦਾਨਾਂ ਤੇ ਵਿਸ਼ਵਾਸ ਹੀ ਨਹੀਂ ਰਿਹਾ, ਲੋਕੀ ਵਾਅਦੇ ਕਰਕੇ ਚਲੇ ਜਾਂਦੇ ਸੀ, ਕੋਈ ਵੀ ਜ਼ਿਆਦਾ ਜਿਹੜੇ ਸਿਆਸਤਦਾਨਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਸੀ ਲੋਕੀ ਵਿਸ਼ਵਾਸ ਨਹੀਂ ਸੀ ਕਰਦੇ। ਸੋ ਮੋਦੀ ਦੀ ਗਾਰੰਟੀ ਇੱਕ ਇੱਦਾਂ ਦਾ ਡਾਕੂਮੈਂਟ ਹੈ ਜਾਂ ਇੱਦਾਂ ਮੋਦੀ ਦੀ ਗਾਰੰਟੀ ਇੱਕ ਇੱਦਾਂ ਦਾ ਡਾਇਲੋਗ ਹੈ ਜਿਹਦੇ ਤੇ ਲੋਕ ਵਿਸ਼ਵਾਸ ਕਰਦੇ ਨੇ। ਇਲੈਕਸ਼ਨ ਕਮਿਸ਼ਨਰ ਬਾਰੇ ਉਹਨਾਂ ਨੇ ਕਿਹਾ ਜੀ ਕਿ ਪੁਰਾਣੀਆਂ ਪਾਰਟੀਆਂ ਦੇ ਤਾਂ ਲੋਕ ਜਿਹੜੇ ਪਹਿਲਾਂ ਇਲੈਕਸ਼ਨ ਕਮਿਸ਼ਨਰ ਉਹਨਾਂ ਨੇ ਕਿਹਾ ਜਿਹੜੇ ਹੁੰਦੇ ਸੀ ਉਹ ਤਾਂ ਬਾਅਦ ਵਿੱਚ ਜਾ ਕੇ ਉਹਨਾਂ ਨੇ ਕਈ ਸਿਆਸੀ ਪਾਰਟੀਆਂ ਦੇ ਵੱਲੋਂ ਜਾ ਕੇ ਚੋਣਾਂ ਲੜੀਆਂ। ਸੋ ਅਸੀਂ ਤਾਂ ਇਹਨੂੰ ਬਿਹਤਰ ਕੀਤਾ। ਅਸੀਂ ਪਹਿਲਾਂ ਤਾਂ ਇਕੱਲਾ ਪ੍ਰਧਾਨ ਮੰਤਰੀ ਦੇ ਦਸਤਖਾਂ ਦੇ ਨਾਲ ਇਲੈਕਸ਼ਨ ਕਮਿਸ਼ਨਰ ਲੱਗ ਜਾਂਦਾ ਸੀ, ਹੁਣ ਤਾਂ ਅਸੀਂ ਇਹਦੇ ਵਿੱਚ ਆਪੋਜੀਸ਼ਨ ਨੂੰ ਵੀ ਰੱਖਿਆ। ਪਰ ਹਾਲਾਂਕਿ ਪੀਐਮ ਸਾਹਿਬ ਨੇ ਇਹ ਨਹੀਂ ਦੱਸਿਆ ਕਿ ਚੱਲਦੀ ਤਾਂ ਫੇਰ ਵੀ ਸਰਕਾਰ ਦੀ ਹੈ, ਕਿਉਂਕਿ ਸਰਕਾਰ ਦੇ ਦੋ ਜਣੇ ਹੁੰਦੇ ਆ ਤੇ ਆਪੋਜੀਸ਼ਨ ਦਾ ਇੱਕ ਹੁੰਦਾ ਤੇ ਆਬਵੀਅਸਲੀ ਬਹੁਮਤ ਦੇ ਹਿਸਾਬ ਨਾਲ ਫੈਸਲਾ ਹੋਣਾ ਹੁੰਦਾ। ਅੱਛਾ, ਈਡੀ ਵਾਲਿਆਂ ਦੇ ਵਿੱਚੋਂ ਇਹਨਾਂ ਨੇ ਕਿਹਾ ਜੀ ਕਿ ਜਿਹੜੇ ਇਹ ਇਲੈਕਟੋਰਲ ਬੌਂਡਸ ਦੇ ਉੱਤੇ ਆਪਾਂ ਇੱਕ ਸਪੈਸ਼ਲ ਗੱਲ ਕਰਾਂਗੇ, ਕਿਉਂਕਿ ਇਲੈਕਟੋਰਲ ਬੌਂਡਸ ਨੂੰ ਲੈ ਕੇ ਰਾਹੁਲ ਗਾਂਧੀ ਸਾਹਿਬ ਲਗਾਤਾਰ ਉਹ ਕਹਿ ਰਹੇ ਨੇ ਕਿ ਸਕ੍ਰਿਪਟਡ ਇੰਟਰਵਿਊ ਸੀ ਤੇ ਉਹਨਾਂ ਦਾ ਇਹ ਕਹਿਣਾ ਜਿਹੜਾ ਇਲੈਕਟੋਰਲ ਬੌਂਡ ਆ ਜਾਂ ਪੀਐਮ ਮੋਦੀ ਸਾਹਿਬ ਦੇ ਜਿਹੜੇ ਮੁਖਾਲਫ ਨੇ, ਉਹਨਾਂ ਦਾ ਇਹ ਕਹਿਣਾ ਕਿ ਇਹ ਭਾਰਤ ਦੇ ਇਤਿਹਾਸ ਦਾ ਸਭ ਤੋਂ ਵੱਡਾ ਇਹ ਘਪਲਾ ਆ। ਤੇ ਇਹਦੇ ਵਿੱਚ ਕਿਉਂਕਿ ਬਾਰ-ਬਾਰ ਇਹ ਕਿਹਾ ਜਾ ਰਿਹਾ ਕਿ ਕਈ ਜਿਹੜੀਆਂ ਨਿਊਜ਼ ਰਿਪੋਰਟਾਂ ਸਾਹਮਣੇ ਆਈਆਂ ਉਹਦੇ ਵਿੱਚ ਇਸ ਤਰੀਕੇ ਦਾ ਸੀਗਾ ਕਿ ਜਦੋਂ ਈਡੀ ਵਾਲਿਆਂ ਨੇ ਜਾ ਕੇ ਕਿਸੇ ਕੰਪਨੀ ਦੇ ਉੱਤੇ ਰੇਡ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਚੰਦਾ ਦਿੱਤਾ ਤੇ ਉਹਨਾਂ ਨੇ ਇਲੈਕਟੋਰਲ ਬੌਂਡ ਖਰੀਦੇ। ਸੋ ਪ੍ਰਧਾਨ ਮੰਤਰੀ ਮੋਦੀ ਦਾ ਇਹ ਕਹਿਣਾ ਕਿ ਜਿਹੜੀਆਂ ਇਹ 16 ਕੰਪਨੀਆਂ ਜਿਨ੍ਹਾਂ ਦੇ ਉੱਤੇ ਈਡੀ ਨੇ ਰੇਡ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਇਲੈਕਟੋਰਲ ਬੌਂਡ ਉਹਨਾਂ ਨੇ ਖਰੀਦੇ ਆ, ਉਹਦੇ ਵਿੱਚੋਂ BJP ਨੂੰ 37 ਮਿਲੇ ਨੇ ਤੇ 63 ਜਿਹੜੇ ਆ 37% BJP ਨੂੰ ਮਿਲਿਆ ਤੇ 63% ਜਿਹੜਾ ਉਹ ਆਪੋਜੀਸ਼ਨ ਨੂੰ ਮਿਲਿਆ। ਸੋ ਇਹ ਇਹਨਾਂ ਦਾ ਜਿਹੜਾ ਕਹਿਣਾ ਆ ਪੀਐਮ ਮੋਦੀ ਦਾ। ਸੋ ਇਹਨਾਂ ਨੇ ਕਿਹਾ ਕਿ ਇਲੈਕਟੋਰਲ ਬੌਂਡ ਤਾਂ ਮੈਂ ਇਸ ਕਰਕੇ ਲੈ ਕੇ ਆਂਦੇ ਸੀਗੇ ਕਿ ਜਿਹੜਾ ਇਹ ਕਾਲੇ ਧਨ ਦੀ ਜਿਹੜੀ ਆ ਹੁੰਦੀ ਆ ਵਰਤੋਂ, ਉਹ ਬੰਦ ਹੋਵੇ।
ਹਾਲਾਂਕਿ ਜਿਹੜਾ ਇਹਨੂੰ ਆਬਵੀਅਸਲੀ ਕਿਉਂਕਿ ਇਲੀਗਲ ਕਰਾਰ ਦਿੱਤਾ ਸੀਗਾ ਮਾਣਯੋਗ ਸਰਵਉੱਚ ਅਦਾਲਤ ਨੇ ਭਾਰਤ ਦੀ ਨੇ, ਸੋ ਇਹੀ ਗੱਲ ਰਾਹੁਲ ਗਾਂਧੀ ਸਾਹਿਬ ਵੀ ਕਹਿ ਰਹੇ ਨੇ। ਸੋ ਇਹ ਇਲੈਕਟੋਰਲ ਬੌਂਡ ਦੇ ਉੱਤੇ, ਕਿਉਂਕਿ ਇਹਦੇ ਉੱਤੇ ਲਗਾਤਾਰ ਹੁਣ ਗੱਲ ਹੋ ਰਹੀ ਹੈ ਪ੍ਰਧਾਨ ਮੰਤਰੀ ਮੋਦੀ ਦੀ ਇੰਟਰਵਿਊ ਦੇ ਉੱਤੇ, ਆਪਾਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਦੇ ਤੇ ਗੱਲ ਕਰਾਂਗੇ। ਅੱਛਾ, ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜਾ ਬਹੁਤ ਰੌਲਾ ਪਾਇਆ ਜਾਂਦਾ ਕਿ ਜਿਹੜਾ ਵੀ ਈਡੀ ਸਿਆਸਤਦਾਨਾਂ ਨੂੰ ਫੜਦੀ ਆ ਜਾਂ ਵੀ ਸਿਆਸੀ ਬਹੁਤ ਕੇਸ ਬਣ ਰਹੇ ਨੇ ਈਡੀ ਦੇ ਥਰੂ, ਤਾਂ ਇਹਨਾਂ ਨੇ ਕਿਹਾ ਕਿ ਜਿਹੜੇ ਈਡੀ ਦੇ ਕੇਸਸ ਨੇ ਉਹਨਾਂ ਦੇ ਵਿੱਚ ਮਹਿਜ਼ 3% ਸਿਆਸੀ ਲੋਕ ਨੇ, 97% ਤਾਂ ਉਹਦੇ ਵਿੱਚ ਗੈਰ ਸਿਆਸੀ ਲੋਕ ਨੇ। ਸੋ ਨਾਲ ਹੀ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ 2014 ਤੋਂ ਪਹਿਲਾਂ ਜਿੱਥੇ ਮਹਿਜ਼ 5000 ਕਰੋੜ ਰੁਪਈਆ ਜਿਹੜਾ ਈਡੀ ਦੇ ਵੱਲੋਂ ਜ਼ਬਤ ਕੀਤਾ ਗਿਆ ਸੀਗਾ, ਮੇਰੇ ਕਾਰਜਕਾਲ ਦੇ ਵਿੱਚ ਇਹ 1 ਲੱਖ ਕਰੋੜ ਜਿਹੜਾ ਉਹ ਈਡੀ ਨੇ ਜ਼ਬਤ ਕੀਤਾ। ਜਦ ਕਿ ਇਹਨਾਂ ਨੇ ਕਿਹਾ ਕਿ 2014 ਤੋਂ ਪਹਿਲਾਂ ਜਿਹੜਾ ਕੈਸ਼ ਈਡੀ ਨੇ ਜ਼ਬਤ ਕੀਤਾ ਸੀਗਾ ਉਹ ਮਹਿਜ਼ 34 ਲੱਖ ਰੁਪਈਆ ਸੀ, ਜਿਹੜਾ ਕਿ ਇਹਨਾਂ ਨੇ ਕਿਹਾ ਕਿ ਸਕੂਲ ਬੈਗ ਦੇ ਵਿੱਚ ਆ ਜਾਂਦਾ, ਤੇ ਮੇਰੇ ਕਾਰਜਕਾਲ ਦੇ ਵਿੱਚ 2200 ਕਰੋੜ ਰੁਪਈਆ ਜਿਹੜਾ ਈਡੀ ਨੇ ਜ਼ਬਤ ਕੀਤਾ ਕੈਸ਼। ਸੋ ਅੱਛਾ, ਤੇ ਬਾਕੀ ਇਹਨਾਂ ਨੇ ਹੋਰ ਵੀ ਕਈ ਗੱਲਾਂ ਕੀਤੀਆਂ, ਜਿਵੇਂ ਇਹਨਾਂ ਨੇ ਐਲਨ ਮਸਕ ਨੂੰ ਲੈ ਕੇ ਵੀ ਕਿਹਾ ਵੀ ਜਿਹੜੇ ਇਲੈਕਟ੍ਰੋਨਿਕ ਵਹੀਕਲ ਨੇ, ਇਹਨਾਂ ਨੇ ਕਿਹਾ ਕਿ ਚਾਹੇ ਜਿਹੜੀਆਂ ਜਿੰਨੀਆਂ ਵੀ ਵਿਦੇਸ਼ੀ ਕੰਪਨੀਆਂ ਆਉਣ, ਮੇਰਾ ਮੇਨ ਮੰਤਵ ਇਹ ਆ ਕਿ ਉਹ ਭਾਰਤ ਦੇ ਵਿੱਚ ਆ ਕੇ ਨਿਵੇਸ਼ ਕਰਨ ਜਾਂ ਭਾਰਤ ਦੇ ਵਿੱਚੋਂ ਜਿਹੜੀਆਂ ਜੌਬਾਂ ਆ ਉਹ ਭਾਰਤ ਦੇ ਨੌਜਵਾਨਾਂ ਨੂੰ ਮਿਲਣੀਆਂ ਚਾਹੀਦੀਆਂ। ਬਹੁਤ ਬਹੁਤ ਧੰਨਵਾਦ ਜੀ ਨਾਲ ਜੁੜੇ ਰਹਿਣ ਲਈ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ। ਬਹੁਤ ਧੰਨਵਾਦ।